ਅੱਜ ਹਰ ਪੇਰੈਂਟਸ ਇਸ ਚੀਜ਼ ਤੋਂ ਇਨਫੈਕਟਡ ਹੈਗਾ, ਪਰੇਸ਼ਾਨ ਹੈ ਕਿ ਮੇਰਾ ਬੱਚਾ ਸਕਰੀਨ ਟਾਈਮ ਕਰਕੇ, ਮੋਬਾਈਲ ਕਰਕੇ ਬਹੁਤ ਜ਼ਿਆਦਾ ਬਿਹੇਵੀਅਰ ਇਸ਼ੂ ਉਹਦੇ ਆ ਰਹੇ ਨੇ। ਜੇ ਮਦਰ ਨੇ ਰੋਕਿਆ ਕਿਤੇ ਫੋਨ ਯੂਜ਼ ਕਰਨ ਲਈ, ਉਹਨਾਂ ਨੇ ਚੱਕ ਕੇ ਬੈਟ ਸਿਰ 'ਚ ਮਾਰੇ ਨੇ ਮਾਵਾਂ ਦੇ। ਆਸਟ੍ਰੇਲੀਆ ਸਰਕਾਰ ਨੇ ਕੀ ਦੇਖਿਆ ਕਿ ਉੱਥੋਂ ਦੇ ਜਿਹੜੇ ਬੱਚੇ ਸੀਗੇ ਨਾ, ਉਹ ਆਪਣਾ ਵਾਸ਼ਰੂਮ ਜਾਣ ਦੀ ਸੈਂਸ ਵੀ ਭੁੱਲ ਗਏ ਸੀਗੇ, ਡਾਈਪਰ ਲਾਣੇ ਪੈ ਰਹੇ ਸੀ ਉਹਨਾਂ ਬੱਚਿਆਂ ਨੂੰ। ਬੱਚਾ ਕੋ ਮੋਬਾਈਲ ਛੁਡਾਊ ਕੇਂਦਰ ਖੋਲ੍ਹਣੇ ਪੈਣੇ, ਜਿਵੇਂ ਨਸ਼ਾ ਛੁਡਾਊ ਕੇਂਦਰ ਹੈ ਜੀ, ਇਦਾਂ ਹੀ ਮੋਬਾਈਲ ਛੁਡਾਊ ਕੇਂਦਰ ਖੋਲ੍ਹਣੇ ਪੈ ਜਾਣੇ ਆ।
ਸਰਕਾਰ ਸੋਚੇਗੀ, ਤੁਹਾਨੂੰ ਲੱਗਦਾ ਹੈ?
ਮੈਨੂੰ ਲੱਗਦਾ ਸਰਕਾਰ ਨੂੰ ਸੋਚਣਾ ਪੈਣਾ, ਸਰਕਾਰ ਨੂੰ ਡਿਸੀਜਨ ਲੈਣਾ ਪੈਣਾ। ਇਹਨੂੰ ਪਾਰਲੀਮੈਂਟ ਦੇ ਵਿੱਚ, ਮੋਦੀ ਸਾਹਿਬ ਨੂੰ ਮੈਂ ਤਾਂ ਹੀ ਅਪੀਲ ਕੀਤੀ ਹੈ, ਡੀਸੀ ਸਾਹਿਬ ਨੂੰ ਮੈਂ ਚੱਲਾਂ ਮਿਲਣ, ਇਹਨੂੰ ਪਾਰਲੀਮੈਂਟ ਵਿੱਚ ਲੈ ਕੇ ਆਓ ਵਿਧੇਇਕ ਨੂੰ, ਇਸ ਬਿੱਲ ਨੂੰ।
ਅਠਾਰਾਂ ਸਾਲ ਤੋਂ ਘੱਟ ਏਜ ਦੇ ਬੱਚੇ ਜਿਹੜੇ ਨੇ ਉਹ ਨਾ ਚਲਾ ਸਕਣ, ਕਿਉਂਕਿ ਇਸ ਦੇ ਨਾਲ ਪੂਰੀ ਮਾਰਕੀਟ ਉਹਨਾਂ ਦੀ ਖਤਮ ਹੋਵੇਗੀ।
ਕਿ ਜਿਹੜੇ ਇੱਕ ਬੱਚੇ ਦੀ ਆਈਡੀ ਬਣੇ ਅਠਾਰਾਂ ਸਾਲ ਤੋਂ ਪਹਿਲਾਂ ਨਾ ਬਣੇ।
ਆਸਟ੍ਰੇਲੀਆ ਸਰਕਾਰ ਨੇ ਇੱਕ ਬਹੁਤ ਹੀ ਵੱਡਾ ਫੈਸਲਾ ਲਿਆ ਹੈ, ਜਿਸ ਦੇ ਵਿੱਚ ਆਸਟ੍ਰੇਲੀਅਨ ਸਰਕਾਰ ਨੇ ਕਿਹਾ ਹੈ ਕਿ ਸੋਲਾਂ ਸਾਲ ਤੋਂ ਘੱਟ ਏਜ ਦੇ ਬੱਚੇ ਫੋਨ ਜਿਹੜੇ ਨੇ ਉਹ ਨਹੀਂ ਚਲਾ ਸਕਣਗੇ। ਸਮਾਰਟਫੋਨ ਬੈਨ ਜਿਹੜੇ ਨੇ ਉਹ ਆਸਟ੍ਰੇਲੀਆ ਦੇ ਵਿੱਚ ਕੀਤੇ ਗਏ ਨੇ। ਸੋਲਾਂ ਸਾਲ ਤੋਂ ਘੱਟ ਬੱਚੇ ਨੇ ਜੋ ਉਹ ਹੁਣ ਫੋਨ ਨਹੀਂ ਚਲਾ ਸਕਣਗੇ। ਪਰ ਇਸ ਨੂੰ ਲੈ ਕੇ ਹੁਣ ਚਰਚਾਵਾਂ ਹੋਰ ਵੀ ਕੰਟਰੀਜ਼ ਦੇ ਵਿੱਚ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਸਟ੍ਰੇਲੀਆ ਸਭ ਤੋਂ ਪਹਿਲੀ ਕੰਟਰੀ ਹੈ। ਹੁਣ ਭਾਰਤ ਦੇ ਵਿੱਚ ਇਸ ਦੀ ਆਵਾਜ਼ ਜਿਹੜੀ ਹੈ ਉਹ ਜੋਰਾਂ ਸ਼ੋਰਾਂ ਦੇ ਨਾਲ ਉੱਠਣੀ ਸ਼ੁਰੂ ਹੋ ਗਈ ਹੈ। ਭਾਰਤ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਏਜ ਦੇ ਬੱਚੇ ਜਿਹੜੇ ਨੇ ਉਹ ਮੋਬਾਈਲ ਨਾ ਚਲਾ ਸਕਣ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਡਿਜੀਟਲਾਈਜੇਸ਼ਨ ਵੱਧ ਰਿਹਾ ਹੈ, ਟੈਕਨੋਲੋਜੀ ਵੱਧ ਰਹੀ ਹੈ, ਉਸ ਦੇ ਨਾਲ ਹੀ ਬੱਚੇ ਵੀ ਜਿਹੜੇ ਨੇ ਉਹ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਟੀਚਰਾਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਵੱਡਾ ਐਲਾਨ ਇਹਨਾਂ ਵੱਲੋਂ ਕੀਤਾ ਗਿਆ, ਇੱਕ ਅਪੀਲ ਵੀ ਜਿਹੜੀ ਹੈ ਉਹ ਇਹਨਾਂ ਵੱਲੋਂ ਕੀਤਾ ਗਿਆ। ਪ੍ਰੋਫੈਸਰ ਐਮਪੀ ਸਿੰਘ ਹੋਰੀ ਸਾਡੇ ਨਾਲ ਨੇ ਤੇ ਹੋਰ ਵੀ ਟੀਚਰ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਤੁਸੀਂ ਮੋਰਚਾ ਖੋਲ੍ਹਿਆ, ਹੁਣ ਸਰਕਾਰ ਲੱਗਦਾ ਮੰਨੇਗੀ? ਜਿਵੇਂ ਆਸਟ੍ਰੇਲੀਅਨ ਸਰਕਾਰ ਨੇ ਸਿੱਧੇ ਕਹਿਤਾ ਕਿ ਵੀ ਸੋਲਾਂ ਸਾਲ ਤੋਂ ਘੱਟ ਏਜ ਦੇ ਬੱਚੇ ਨਹੀਂ ਮੋਬਾਈਲ ਚਲਾ ਸਕਣਗੇ, ਚਲਾਉਣਗੇ ਤਾਂ ਭਾਰੀ ਜੁਰਮਾਨਾ ਹੋਵੇਗਾ। ਭਾਰਤ ਦੇ ਵਿੱਚ ਲੱਗਦਾ ਇਹ ਲਾਗੂ ਹੋ ਸਕੇਗਾ ਤੁਹਾਨੂੰ?
ਦੇਖੋ, ਮੈਂ ਜੋ ਮੰਨਦਾ ਜੀ, ਅੱਜ ਹਰ ਪੇਰੈਂਟਸ ਇਸ ਚੀਜ਼ ਤੋਂ ਇਨਫੈਕਟਡ ਹੈਗਾ, ਪਰੇਸ਼ਾਨ ਹੈ ਕਿ ਮੇਰਾ ਬੱਚਾ ਸਕਰੀਨ ਟਾਈਮ ਕਰਕੇ, ਮੋਬਾਈਲ ਕਰਕੇ ਬਹੁਤ ਜ਼ਿਆਦਾ ਬਿਹੇਵੀਅਰ ਇਸ਼ੂ ਉਹਦੇ ਆ ਰਹੇ ਨੇ। ਤੁਸੀਂ ਕਈ ਵੀਡੀਓਜ਼ ਦੇਖੀਆਂ ਹੋਣਗੀਆਂ, ਬੱਚੇ ਜੇ ਮਦਰ ਨੇ ਰੋਕਿਆ ਕਿਤੇ ਫੋਨ ਯੂਜ਼ ਕਰਨ ਲਈ, ਉਹਨਾਂ ਨੇ ਚੱਕ ਕੇ ਬੈਟ ਸਿਰ 'ਚ ਮਾਰੇ ਨੇ ਮਾਵਾਂ ਦੇ। ਉਹਨਾਂ ਨੇ ਚੱਕ ਚੱਕ ਕੇ ਚੀਜ਼ਾਂ ਮਾਰੀਆਂ, ਆਪਣੇ ਬੱਚੇ ਪੇਰੈਂਟਸ ਨੂੰ ਵੀ ਹਰਟ ਕਰ ਰਹੇ ਨੇ ਇਹਨਾਂ ਚੀਜ਼ਾਂ ਨਾਲ। ਸੋ ਮੇਰਾ ਕਹਿਣ ਦਾ ਭਾਵ ਹੈ, ਤੁਸੀਂ ਆਸਟ੍ਰੇਲੀਆ ਵਿੱਚ ਆਸਟ੍ਰੇਲੀਆ ਸਰਕਾਰ ਨੇ ਕੀ ਦੇਖਿਆ ਕਿ ਉੱਥੋਂ ਦੇ ਜਿਹੜੇ ਬੱਚੇ ਸੀਗੇ ਨਾ, ਉਹ ਆਪਣਾ ਵਾਸ਼ਰੂਮ ਜਾਣ ਦੀ ਸੈਂਸ ਵੀ ਭੁੱਲ ਗਏ ਸੀਗੇ, ਡਾਈਪਰ ਲਾਣੇ ਪੈ ਰਹੇ ਸੀ ਉਹਨਾਂ ਬੱਚਿਆਂ ਨੂੰ। ਜੇ ਅੱਜ ਇਹ ਇੰਡੀਆ ਵਿੱਚ ਵੀ ਇਹ ਚੀਜ਼ਾਂ ਨਾ ਧਿਆਨ ਦਿੱਤੀਆਂ ਗਈਆਂ, ਜੇ ਮੋਬਾਈਲ ਨਾ ਛੱਡੇ ਗਏ, ਤਾਂ ਇੰਡੀਆ ਵਿੱਚ ਵੀ ਡਿਟੌਕਸ ਸੈਂਟਰ ਖੋਲ੍ਹਣੇ ਪੈਣੇ ਨੇ, ਬੱਚਾ ਕੋ ਮੋਬਾਈਲ ਛੁਡਾਊ ਕੇਂਦਰ ਖੋਲ੍ਹਣੇ ਪੈਣੇ। ਜਿਵੇਂ ਨਸ਼ਾ ਛੁਡਾਊ ਕੇਂਦਰ ਹੈ ਜੀ, ਇਦਾਂ ਹੀ ਮੋਬਾਈਲ ਛੁਡਾਊ ਕੇਂਦਰ ਖੋਲ੍ਹਣੇ ਪੈ ਜਾਣੇ ਆ। ਜੋ ਹਾਲਾਤ ਹੈ, ਇੰਪ੍ਰੈਸ਼ਨੇਟ ਏਜ ਦਾ ਬੱਚਾ, ਬਾਰਾਂ ਤੇਰਾਂ ਸਾਲ ਦਾ, ਦਸ ਸਾਲ ਦਾ ਬੱਚਾ, ਉਹਨੂੰ ਉਹ ਚੀਜ਼ਾਂ ਦੇਖੀਆਂ ਜਾ ਰਹੀਆਂ, ਉਹ ਦੇਖ ਰਿਹਾ ਮੋਬਾਈਲ ਦੇ ਜ਼ਰੀਏ, ਜਿਹੜੀਆਂ ਕਿ ਨਹੀਂ ਦੇਖਣੀਆਂ ਚਾਹੀਦੀਆਂ। ਠੀਕ ਹੈ ਜੀ, ਸਾਡੇ ਕੋਲ ਕਈ ਐਗਜ਼ਾਮਪਲ ਇਦਾਂ ਦੀ ਵੀ ਹੈ। ਅਸੀਂ ਦੇਖਾਂਗੇ ਕਿ ਸਾਡੇ ਕਈ ਇਦਾਂ ਦੇ ਕੰਟੈਂਟ ਕ੍ਰੀਏਟਰ ਵੀ ਹੈਗੇ ਨੇ ਜਿਹੜੇ ਇੱਕ ਮਾੜਾ ਕੰਟੈਂਟ ਪਰੋਸ ਕਰ ਰਹੇ ਨੇ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਠੀਕ ਹੈ ਨਹੀਂ? ਸਾਡੇ ਸ਼ਹਿਰ ਦਾ ਕੁੱਲੜ ਪੀਜ਼ੇ ਵਾਲਾ ਵੀ ਉਹਨਾਂ ਚ ਇੱਕ ਆਉਂਦਾ ਵਾ। ਸੋ ਮੇਰਾ ਕਹਿਣ ਦਾ ਭਾਵ ਹੈ, ਹਰ ਉਸ ਬੰਦਾ ਚੰਗਾ ਕੰਟੈਂਟ ਪਰੋਸੇ, ਚੰਗਾ ਕੰਟੈਂਟ ਦਵੇ ਜਿਹੜਾ ਕਲਚਰ ਲਈ ਜ਼ਰੂਰੀ ਹੈ। ਸਭ ਤੋਂ ਪਹਿਲਾਂ ਮੋਬਾਈਲ ਤਾਂ ਬਿਲਕੁਲ ਬੈਨ ਹੋਣਾ ਚਾਹੀਦਾ ਹੈ। ਸੋਸ਼ਲ ਐਪ ਉੱਤੇ ਇੱਕ ਆਡਿਟ ਸਿਸਟਮ ਹੋਣਾ ਚਾਹੀਦਾ। ਜੇ ਪੇਰੈਂਟਸ ਆਪਣਾ ਆਧਾਰ ਕਾਰਡ ਨਾਲ ਲਾਣਗੇ ਤਾਂ ਹੀ ਆਈਡੀ ਬਣਨੀ ਚਾਹੀਦੀ, ਨਹੀਂ ਤੇ ਆਈਡੀ ਨਹੀਂ ਬਣਨੀ ਚਾਹੀਦੀ। ਇੱਕ ਬੱਚੇ ਦੀ ਇੱਕ ਆਈਡੀ ਹੋਣੀ ਚਾਹੀਦੀ। ਬੱਚੇ ਫੇਕ ਆਈਡੀਜ਼ ਬਹੁਤ ਬਣਾ ਰਹੇ, ਦੱਸ ਹੀ ਨਹੀਂ ਰਹੇ ਪੇਰੈਂਟਸ ਨੂੰ। ਸੋ ਮੇਰਾ ਕਹਿਣ ਦਾ ਭਾਵ ਹੈ, ਦੁਸ਼ਪ੍ਰਭਾਵ ਬਹੁਤ ਨੇ। ਅਸੀਂ ਸਾਰੇ ਪ੍ਰੋਫੈਸਰ ਤੰਗ ਹੋ ਕੇ ਇੱਥੇ ਆਏ ਆ। ਅਸੀਂ ਇੱਕ ਚੀਜ਼ ਦਿੰਨੇ ਬੱਚੇ ਨੂੰ ਕਿ ਘਰ ਜਾ ਕੇ ਯਾਦ ਕਰ ਲੈ, ਉਹਨੂੰ ਯਾਦ ਹੀ ਨਹੀਂ ਹੁੰਦੀ, ਉਹਦੇ ਮਾਈਂਡ 'ਚ ਰਿਟੇਨ ਨਹੀਂ ਹੋ ਰਹੀ, ਉਹਦਾ ਇੰਪਲਸ ਕੰਟਰੋਲ ਹੈ ਨਹੀਂਗਾ, ਉਹਦੀ ਅਟੈਂਸ਼ਨ ਹੈ ਨਹੀਂਗੀ, ਟੋਟਲੀ ਡਿਸਰਪਟਿਵ ਮਾਈਂਡ ਹੋ ਚੁੱਕਾ ਬੱਚੇ ਦਾ। ਸੋ ਸਾਨੂੰ ਬਹੁਤ ਜ਼ਿਆਦਾ ਇਦਾਂ ਦੀਆਂ ਚੀਜ਼ਾਂ ਸਾਡੇ ਸਾਹਮਣੇ ਦੇਖਣ ਨੂੰ ਆ ਰਹੀਆਂ ਤੇ ਮੈਂ ਹਦਾਇਤ ਦੇਣਾ ਚਾਹੁੰਦਾ ਸਪੈਸ਼ਲੀ ਸਕੂਲਾਂ ਨੂੰ, ਕੋਈ ਵੀ ਕੰਮ WhatsApp ਤੇ ਨਾ ਭੇਜਿਆ ਜਾਵੇ। ਮੋਬਾਈਲ ਦਾ ਮਿਨੀਮਮ ਯੂਜ਼, ਆਪਟੀਮਾਈਜ਼ ਯੂਜ਼ ਹੋਣਾ ਚਾਹੀਦਾ ਜਿੱਥੇ ਕਰਨਾ ਹੈ। ਕੋਈ ਇਨਫੋਰਮੇਸ਼ਨ ਹੈ, ਪੇਰੈਂਟਸ ਨੂੰ ਭੇਜ ਦਿਓ, ਪਰ ਬੱਚੇ ਲਈ ਕੋਈ ਵੀ ਕੰਮ, ਗੈਜਟ ਯੂਜ਼ ਕਰਨੇ ਨੇ, ਪਰ ਆਪਾਂ ਸੀਮਤ ਵੇ ਨਾਲ ਕਰਾਣੇ ਨੇ ਉਹਨਾਂ ਨੂੰ। ਚਾਹੇ ਲੈਪਟਾਪ ਯੂਜ਼ ਕਰਨਾ, ਨੋ ਡਾਊਟ ਏ ਆਈ ਦਾ ਜ਼ਮਾਨਾ ਵੀ ਹੈ, ਆਪਾਂ ਬੱਚੇ ਨੂੰ ਟੈਕਨੋਲੋਜੀ ਸਿਖਾਣੀ ਹੈ, ਪਰ ਆਪਣੀ ਦੇਖ ਰੇਖ ਹੇਠ ਹੋਵੇ ਸਭ ਕੁਝ, ਇਦਾਂ ਨਾ ਹੋਵੇ ਕਿ ਬੱਚਾ ਇਕੱਲਾ ਯੂਜ਼ ਕਰੀ ਜਾਵੇ।
ਅੱਛਾ, ਮੈਂ ਜ਼ਰੂਰ ਇਹ ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੀ ਭਾਰਤ ਦੇ ਵਿੱਚ ਬੈਨ ਹੋਣਾ ਚਾਹੀਦਾ ਹੈ ਮੋਬਾਈਲ ਫੋਨ, ਜੋ ਕਿ ਅਠਾਰਾਂ ਸਾਲ ਦੇ ਬੱਚੇ ਨੇ, ਉਹਨਾਂ ਤੋਂ ਘੱਟ ਏਜ ਦੇ ਬੱਚੇ ਮੋਬਾਈਲ ਨਾ ਚਲਾ ਸਕਣ। ਭਾਰਤ ਦੇ ਵਿੱਚ ਅਜਿਹੇ ਪਹਿਲਾਂ ਵੀ ਕਈ ਆਵਾਜ਼ ਚੱਕੀ ਗਈ, ਪਰ ਕਿਸੇ ਤਰੀਕੇ ਦਾ ਤਿਣਕਾ ਨਹੀਂ ਹਿੱਲਿਆ। ਲੱਗਦਾ ਹੁਣ ਹੋਵੇਗਾ ਕੁਝ ਨਾ ਕੁਝ, ਜਿਸ ਤਰੀਕੇ ਨਾਲ ਆਸਟ੍ਰੇਲੀਆ ਨੇ ਕੀਤਾ।
ਦੇਖੋ, ਬੱਚਿਆਂ ਦੇ ਜਿਹੜੇ ਰੁਝਾਨ ਆ ਰਹੇ ਨੇ ਜੀ, ਕਈ ਤਰ੍ਹਾਂ ਦੀ ਵਾਇਲੈਂਸ ਕ੍ਰੀਏਟ ਹੋ ਰਹੀ ਬੱਚਿਆਂ ਤੋਂ, ਆਪਣੇ ਮਾਪਿਓ ਨੇ ਮਾਰਿਆ ਜਾ ਰਿਹਾ ਕਈ ਜਗ੍ਹਾ ਤੇ ਬੱਚਿਆਂ ਵੱਲੋਂ। ਸੋ ਜਦੋਂ ਇਦਾਂ ਦੇ ਕੰਮ ਵੱਧਦੇ ਜਾਣਗੇ, ਆਪਣੇ ਆਪ ਸਰਕਾਰਾਂ ਨੂੰ ਸਮਝ ਆ ਜਾਣਗੇ ਕੰਮ ਖਰਾਬ ਹੈ।
ਸਰਕਾਰ ਸੋਚੇਗੀ, ਤੁਹਾਨੂੰ ਲੱਗਦਾ?
ਮੈਨੂੰ ਲੱਗਦਾ ਸਰਕਾਰ ਨੂੰ ਸੋਚਣਾ ਪੈਣਾ, ਸਰਕਾਰ ਨੂੰ ਡਿਸੀਜਨ ਲੈਣਾ ਪੈਣਾ। ਇਹਨੂੰ ਪਾਰਲੀਮੈਂਟ ਦੇ ਵਿੱਚ, ਮੋਦੀ ਸਾਹਿਬ ਨੂੰ ਮੈਂ ਤਾਂ ਹੀ ਅਪੀਲ ਕੀਤੀ ਹੈ, ਡੀਸੀ ਸਾਹਿਬ ਨੂੰ ਮੈਂ ਚੱਲਾਂ ਮਿਲਣ, ਇਹਨੂੰ ਪਾਰਲੀਮੈਂਟ ਵਿੱਚ ਲੈ ਕੇ ਆਓ ਵਿਧੇਇਕ ਨੂੰ, ਇਸ ਬਿੱਲ ਨੂੰ ਬਿੱਲ ਨੂੰ ਲਿਆ ਕੇ। ਮੈਨੂੰ ਨਹੀਂ ਲੱਗਦਾ ਕੋਈ ਇਹਦੇ ਓਪੋਜ਼ ਜਾਏਗਾ। ਤੁਸੀਂ ਆਸਟ੍ਰੇਲੀਆ ਚੈੱਕ ਕਰ ਲਓ, ਇੱਕ ਸੌ ਪੰਦਰਾਂ ਚੋਂ ਸਿਰਫ ਤੇਰਾਂ ਹੱਕ 'ਚ ਸੀਗੇ, ਇੱਕ ਸੌ ਦੋ ਖਿਲਾਫ ਸੀਗੇ ਮੋਬਾਈਲਾਂ ਦੇ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਬੱਚਾ ਬਹੁਤ ਖਰਾਬ ਹੋ ਰਿਹਾ, ਉਮਰ ਤੋਂ ਪਹਿਲਾਂ ਹੀ ਵੱਡਾ ਬੱਚਾ ਹੋ ਰਿਹਾ ਹੈ ਨਾ ਜੀ, ਬੱਚਾ ਗੇਮਿੰਗ ਕਰਕੇ, ਇਹਨਾਂ ਚੀਜ਼ਾਂ ਕਰਕੇ ਬਹੁਤ ਜ਼ਿਆਦਾ ਇਨਫਲੂਐਂਸ ਹੋ ਰਿਹਾ। ਸੋ ਇਹ ਸਭ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ, ਬਿਲਕੁਲ ਟੋਟਲੀ ਬੈਨ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਉੱਤੇ।
ਅੱਛਾ, ਮੈਂ ਜ਼ਰੂਰ ਕਹੂੰਗਾ ਤੁਹਾਨੂੰ, Facebook ਏਡੀ ਵੱਡੀ ਕੰਪਨੀ ਹੈ, Instagram, YouTube and ਹੋਰ ਕਾਫੀ ਵੱਡੀ ਕੰਟਰੀ ਜਿਹੜੀ ਨੇ ਕੰਪਨੀਆਂ ਨੇ, ਤੁਹਾਨੂੰ ਲੱਗਦਾ ਇਹ ਕੰਪਨੀਆਂ ਬੰਦ ਹੋਣ ਦੇਣਗੀਆਂ ਮੋਬਾਈਲ ਫੋਨ ਨੂੰ ਜਿਹੜਾ ਹੈਗਾ ਉਹ ਭਾਰਤ ਦੇ ਵਿੱਚ ਜਾਂ ਫਿਰ ਹੋਰ ਕੰਟਰੀਜ਼ ਦੇ ਵਿੱਚ, ਕਿ ਬਈ ਅਠਾਰਾਂ ਸਾਲ ਤੋਂ ਘੱਟ ਏਜ ਦੇ ਬੱਚੇ ਜਿਹੜੇ ਨੇ ਉਹ ਨਾ ਚਲਾ ਸਕਣ, ਕਿਉਂਕਿ ਇਸ ਦੇ ਨਾਲ ਪੂਰੀ ਮਾਰਕੀਟ ਉਹਨਾਂ ਦੀ ਖਤਮ ਹੋਵੇਗੀ? ਤੁਹਾਨੂੰ ਲੱਗਦਾ ਇਹ ਚੀਜ਼ ਹੋ ਪਾਵੇਗਾ?
ਦੇਖੋ, ਪਿੱਛੇ ਦੀ ਇਹਨਾਂ ਦੇ ਉੱਤੇ ਵੀ ਨੱਥ ਪਾਈ ਗਈ ਹੈ, ਇੱਕ ਰਿਪੋਰਟ ਸਿਸਟਮ ਬਣਾਏ ਗਏ ਨੇ, ਹਨਾ। ਕਈ ਇਦਾਂ ਦੇ ਕੰਟੈਂਟ ਤੁਸੀਂ ਦੇਖੋ ਹੁਣ Facebook ਤੇ ਨਹੀਂ ਪੈਂਦੇ, ਜਿਹੜੇ ਆਊਟ ਆਫ ਲਾਅ ਹੈਗੇ ਨੇ, ਉਹ ਆਪਾਂ ਨਹੀਂ ਪੋਸਟ ਕਰ ਸਕਦੇ। ਸੋ ਇਦਾਂ ਹੀ ਮੈਂ ਚਾਹਾਂਗਾ ਕਿ ਜਿਹੜੇ ਇੱਕ ਬੱਚੇ ਦੀ ਆਈਡੀ ਬਣੇ, ਅਠਾਰਾਂ ਸਾਲ ਤੋਂ ਪਹਿਲਾਂ ਨਾ ਬਣੇ ਕੋਈ। ਜਿਵੇਂ ਆਪਾਂ ਆਧਾਰ ਕਾਰਡ ਦਾ ਇੱਕ ਨੰਬਰ ਬਣਾਤਾ, ਹਰ ਬੱਚੇ ਦਾ ਇੱਕ ਆਈਡੀ ਨੰਬਰ ਹੋਣਾ ਚਾਹੀਦਾ ਕਿ ਤੇਰਾ ਸੋਸ਼ਲ ਮੀਡੀਆ ਅਕਾਊਂਟ ਨੰਬਰ ਕੀ ਹੈਗਾ। ਫੇਕ ਆਈਡੀਆਜ਼ ਨਹੀਂ ਹੋਣੀਆਂ ਚਾਹੀਦੀਆਂ। Facebook, Instagram ਤਾਂ ਨਹੀਂ ਚਾਹੂਗਾ ਕਿ ਬੰਦ ਹੋਣ, ਹੈ ਨਾ ਜੀ, ਉਹ ਤਾਂ ਚਾਹੁੰਦੇ ਨੇ ਉਹਨਾਂ ਦੀ ਕਮਾਈ ਇਹਦੇ ਥਰੂ ਹੈਗੀ ਹੈ, ਪਰ ਸਾਡੇ ਬੱਚੇ ਖਰਾਬ ਹੋ ਰਹੇ ਨੇ। ਡਰੱਗਸ ਤੋਂ ਜ਼ਿਆਦਾ ਖਤਰਨਾਕ ਬਿਮਾਰੀ ਮੋਬਾਈਲ ਬਣ ਚੁੱਕਾ ਹੋਇਆ, ਠੀਕ ਹੈ ਜੀ। ਬੱਚਾ ਉਹ ਖੋਲ ਕੇ ਦੇਖ ਲੈਂਦਾ ਜਿਹੜੀ ਚੀਜ਼ ਉਹਨੂੰ ਨਹੀਂ ਦੇਖਣੀ ਚਾਹੀਦੀ। ਸੋ ਮੇਰਾ ਕਹਿਣ ਦਾ ਭਾਵ ਹੈ, ਇਹਨਾਂ ਸਾਈਟਸ ਦੇ ਉੱਤੇ, ਇਹਨਾਂ ਸਭ ਚੀਜ਼ਾਂ ਤੇ ਸਰਕਾਰ ਨੂੰ ਹੋਰ ਕੰਟਰੋਲ ਵਧਾਉਣਾ ਪਏਗਾ, ਕਿਉਂਕਿ ਜਿਹੜਾ ਆਉਣ ਵਾਲਾ ਯੁੱਗ ਹੈ ਨਾ, ਉਹ ਸਾਈਬਰ ਕ੍ਰਾਈਮ ਦਾ ਯੁੱਗ ਹੋ ਗਿਆ। ਕਿਸੇ ਨੇ ਗਲੀਆਂ 'ਚ ਜਾ ਕੇ ਕੋਈ ਗੁੰਡਾਗਰਦੀ ਆ, ਉਹ ਚੀਜ਼ ਨਹੀਂ ਹੋਣੀ ਹੁਣ। ਹੁਣ ਸਾਈਬਰ ਦੇ ਉੱਤੇ ਹੀ ਸਾਰੇ ਫਰਾਡ ਹੁੰਦੇ ਨੇ, ਸਾਈਬਰ ਸਾਰੇ ਕ੍ਰਾਈਮ ਹੋ ਰਹੇ ਨੇ। ਤੁਸੀਂ ਦੇਖ ਰਹੇ ਹੋ ਬੁਲਿੰਗ ਜਿਹੜੀ ਹੋ ਰਹੀ ਸਾਈਬਰ ਤੇ ਹੋ ਰਹੀ ਹੈ, ਬੱਚੇ ਜੋ ਕਰ ਰਹੇ ਸਾਈਬਰ ਥਰੂ ਕਰ ਰਹੇ ਨੇ। ਸੋ ਸਾਈਬਰ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਸਾਈਬਰ ਸਿਕਿਉਰਿਟੀ ਨੂੰ ਹੋਰ ਸਟਰੋਂਗ ਕਰਨ ਦੀ ਲੋੜ ਹੈ। ਸੋ ਮੈਂ ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਅਪੀਲ ਕਰਦਾ ਕਿ ਆਪਾਂ ਕੋਸ਼ਿਸ਼ ਕਰੀਏ, ਜਿਵੇਂ Australia, Sweden, U S A, top top ਦੀ ਡਿਵੈਲਪ ਕੰਟਰੀਜ਼ ਨੇ ਲਾਅ ਲੈ ਆਂਦਾ, ਅਸੀਂ ਵੀ ਲੈ ਕੇ ਆਈਏ ਤੇ ਅਸੀਂ ਵੀ ਇਹਦੇ ਲਈ ਕੋਈ ਬਿੱਲ ਬਣਾਈਏ ਜਿਹਦੇ ਥਰੂ ਆਪਾਂ ਇਹਨੂੰ ਬੰਦ ਕਰ ਸਕਦੇ ਹਾਂ।
ਹੂੰ ਅੱਛਾ, ਜ਼ਰੂਰ ਹੋਰ ਵੀ ਟੀਚਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਬੱਚੇ ਤੁਹਾਡੇ ਕੋਲ ਕਾਫੀ ਆਉਂਦੇ ਹੋਣਗੇ, ਦਿਨ ਦੀ ਵੀ ਹੁੰਦੀ ਹੈ ਟਿਊਸ਼ਨਸ, ਹੋਰ ਵੀ ਸਕੂਲਸ ਦੇ ਵਿੱਚ ਵੀ ਹੁੰਦੇ ਹੋ। ਕਿੰਨਾ ਕੁ ਬੈਡ ਇੰਪੈਕਟ ਜਿਹੜਾ ਹੈਗਾ ਉਹ ਪੈਂਦਾ ਮੋਬਾਈਲ ਦਾ, ਜਦੋਂ ਬੱਚਾ ਬੱਚੇ ਨੂੰ ਤੁਸੀਂ ਕੋਈ ਕੰਮ ਦਿੰਦੇ ਹੋ, ਹੋਮਵਰਕ ਦਿੰਦੇ ਹੋ, ਕੁਝ ਵੀ ਚੀਜ਼ ਦਿੰਦੇ ਹੋ, ਲੱਗਦਾ ਉਹ ਚੀਜ਼ ਜਿਵੇਂ ਪਹਿਲਾਂ ਹੋ ਜਾਂਦਾ ਸੀ ਯਾਦ ਜਾਂ ਫਿਰ ਸਾਰਾ ਕੁਝ ਹੋ ਜਾਂਦਾ ਸੀ, ਮੋਬਾਈਲ ਦੇ ਨਾਲ ਬੈਡ ਇੰਪੈਕਟ ਪੈ ਰਿਹਾ ਉਸਦਾ?
ਬਿਲਕੁਲ ਸਰ, ਤੁਸੀਂ ਸਹੀ ਕਹਿ ਰਹੇ ਹੋਗੇ ਹੋ। ਤਿੰਨ ਚੀਜ਼ਾਂ ਮੈਂ ਇੱਥੇ ਪੁਆਇੰਟ ਆਊਟ ਕਰਾਂਗਾ। ਨੰਬਰ ਇੱਕ, ਬੱਚਿਆਂ ਦੀ ਜਿਹੜੀ ਥਾਟਫੁਲਨੈਸ ਹੈਗੀ ਹੈ ਨਾ, ਬੱਚਿਆਂ ਦੀ ਜਿਹੜੀ ਪੇਸ਼ੈਂਸ ਹੈਗੀ ਆ, ਉਹ ਖਤਮ ਹੋ ਰਹੀ ਹੈਗੀ ਆ। ਜੇ ਤੁਸੀਂ ਕਿਸੇ ਬੱਚੇ ਨੂੰ ਕਹੋ ਵੀ ਤੁਸੀਂ ਇੱਕ ਪੇਜ ਲਿਖਣਾ ਹੈ ਪ੍ਰੋਪਰਲੀ, ਉਹਨੂੰ ਤੁਸੀਂ ਸਿੰਸੀਅਰਲੀ ਸੁਣਨਾ, ਦੇਖਣਾ, ਧਿਆਨ ਨਾਲ ਸਮਝਣਾ ਹੈਗਾ, ਬੱਚਿਆਂ 'ਚ ਉਹ ਥਾਟਫੁਲਨੈਸ ਨਹੀਂ ਹੈਗੀ ਹੈ, ਕਿਉਂਕਿ ਬੱਚੇ ਨਾਰਮਲੀ ਸਿਰਫ ਉਹ ਇੱਕ ਦੋ ਸੈਕਿੰਡ, ਪੰਜ ਸੈਕਿੰਡ ਦੀ ਰੀਲ ਦੇਖਣਾ ਪਸੰਦ ਕਰਦੇ ਆ, ਉੱਥੇ ਹੁੱਕਾ ਪਾਉਣਾ ਚਾਹੁੰਦੇ ਹੈਗੇ ਆ। ਉਹਨਾਂ ਦੀ ਜਿਹੜੀ ਮਾਈਂਡ ਬ੍ਰੇਨਿੰਗ ਜਿਹੜੀ ਐਕਟੀਵਿਟੀ ਆ, ਉਹ ਖਤਮ ਹੋ ਰਹੀ ਹੈ। ਨੰਬਰ ਦੋ, ਬੱਚੇ ਆਪਣੇ ਕਰੀਅਰ ਨੂੰ ਲੈ ਕੇ ਮਿਸਗਾਈਡ ਹੋ ਰਹੇ ਆ। ਅੱਜ ਕੱਲ੍ਹ ਬੱਚੇ ਵੀਡੀਓ ਇਨਫਲੂਐਂਸਰ ਬਣਨਾ ਚਾਹੁੰਦੇ ਆ, ਬੱਚੇ ਵੀਡੀਓ ਗੇਮਿੰਗ ਜਾਣਾ ਚਾਹੁੰਦੇ ਹੈਗੇ ਆ, ਜਦ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਵੀਡੀਓ ਇਨਫਲੂਐਂਸਰ ਬਣਨ ਲਈ ਮੇਰੇ ਕੀ ਮੈਂ ਮੈਂ ਮਤਲਬ ਮੈਨੂੰ ਇਹਦੇ ਕੀ ਆਊਟਕਮ ਹੈਗੇ ਆ, ਮੈਂ ਕਿੰਨੀ ਦੇਰ ਤੱਕ ਮੇਰਾ ਕੈਰੀਅਰ ਚੱਲੇਗਾ, ਕਿੰਨੀ ਦੇਰ ਨਹੀਂ ਚੱਲੇਗਾ, ਰਾਈਟ? ਉਹ ਕਿਉਂ? ਕਿਉਂਕਿ ਉਹ ਜਦੋਂ Instagram ਦੇਖਦੇ ਆ, ਉੱਥੇ ਹੁੱਕਅਪ ਹੋ ਜਾਂਦੇ ਆ। ਇੱਕ ਵੀਡੀਓ ਇਨਫਲੂਐਂਸਰ ਇੱਕ ਲੱਖ ਰੁਪਏ ਮਹੀਨਾ ਕਮਾ ਰਿਹਾ, ਪੰਜ ਲੱਖ ਰੁਪਏ ਮਹੀਨਾ ਕਮਾ ਰਿਹਾ, ਤੇ ਮੈਂ ਡਾਕਟਰ, ਇੰਜੀਨੀਅਰ ਜਾਂ ਸਮਝੋ ਆਈਏਐਸ ਦੀ ਤਿਆਰੀ ਕਰਕੇ ਕੀ ਕਰੂੰਗਾ? ਤੁਸੀਂ ਡਾਟਾ ਚੈੱਕ ਕਰ ਲਓ, ਸਾਡੇ ਪੰਜਾਬ ਦੇ ਵਿੱਚ ਜਿੰਨੇ ਬੱਚੇ ਯੂਪੀਐਸਸੀ ਦੀ ਤਿਆਰੀ ਕਰਦੇ ਸੀਗੇ, ਉਹ ਲਗਾਤਾਰ ਡਾਟਾ ਘਟਦਾ ਪਿਆ। ਉਹਦਾ ਰੀਜ਼ਨ ਇਹ ਹੈਗਾ ਵੀ ਬੱਚਿਆਂ ਦਾ ਧਿਆਨ ਜਿਹੜਾ ਹੈਗਾ ਉਹ ਡਾਇਵਰਟ ਹੋ ਗਿਆ। ਬੱਚੇ ਅੱਜਕੱਲ੍ਹ ਤੁਸੀਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਨਾਂ ਨੂੰ ਤੁਸੀਂ ਸਮਝੋ, ਉਹ ਮਤਲਬ ਜਿਹੜੀਆਂ ਵੀ ਮੋਬਾਈਲ ਆਪਰੇਟਡ ਹੈ, ਜਿਵੇਂ ਵੀਡੀਓ ਇਨਫਲੂਐਂਸਰ ਹੋ ਗਿਆ, ਗੇਮਿੰਗ ਹੋ ਗਈ, ਕੰਟੈਂਟ ਰਾਈਟਰ ਹੋ ਗਿਆ, ਇੱਧਰ ਜਾਣਾ ਚਾਹੁੰਦੇ ਹੈਗੇ ਆ। ਗਲਤ ਕੁਝ ਨਹੀਂ ਹੈਗਾ, ਲੇਕਿਨ ਬੱਚੇ ਨਾਰਮਲੀ ਇੱਕ ਆਪਣੀ ਹੈਲਥ ਨਾਲ ਅ, ਸਾਰਾ ਕੰਪਰੋਮਾਈਜ਼ ਕਰਦੇ ਪਏ ਆ। ਸੈਕਿੰਡ, ਜਿਹੜੀ ਇੱਕ ਬੱਚੇ ਦੀ ਬ੍ਰੇਨ ਡਿਵੈਲਪਿੰਗ ਐਕਟੀਵਿਟੀ ਹੋਣੀਆਂ ਚਾਹੀਦੀਆਂ ਸੀਗੀਆਂ ਇਸ ਏਜ 'ਚ, ਉਹ ਆਲਮੋਸਟ ਖਤਮ ਹੋ ਗਈਆਂ ਹੈਗੀਆਂ। ਨੰਬਰ ਤਿੰਨ, ਬੱਚੇ ਜਿਹੜੇ ਹੈਗੇ ਆ ਬਿਲਕੁਲ ਮਤਲਬ ਇੱਕ ਡ- ਇੱਕ ਓਬੀਡੀਐਂਟ ਜਿਹੜਾ ਬੱਚਾ ਹੁੰਦਾ, ਉਹ ਪੇਰੈਂਟਸ ਦੀ, ਟੀਚਰਸ ਦੀ ਜਿਹੜੀ ਗੱਲ ਮੰਨਦਾ ਹੈ, ਰਾਈਟ? ਉਹ ਚੀਜ਼ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਵੀ ਬੱਚੇ ਮੋਬਾਈਲ ਦੇ ਵਿੱਚ ਜਾਂਦੇ ਆ, ਉਹਨਾਂ ਦੇ ਵਿੱਚ ਉਹ ਉਹ ਚੀਜ਼ ਖਤਮ ਹੁੰਦੀ ਜਾ ਰਹੀ ਹੈ।
ਹੂੰ ਅੱਛਾ, ਹੋਰ ਵੀ ਟੀਚਰ ਨੇ। ਅੱਛਾ, ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਬੱਚੇ ਨੂੰ ਕੋਈ ਹੋਮਵਰਕ ਕੰਮ ਦਿੰਦੇ ਹੋ, ਪਹਿਲਾਂ ਜਦੋਂ ਤੁਸੀਂ ਪੜ੍ਹਾਉਂਦੇ ਰਹੇ ਹੋ, ਜਦੋਂ ਸਟਾਰਟਿੰਗ ਸੀਗਾ, ਮੋਬਾਈਲ ਦਾ ਦੌਰ ਘੱਟ ਸੀਗਾ, ਉਦੋਂ ਬੱਚਾ ਪੜ੍ਹ ਕੇ ਆਉਂਦਾ ਸੀ ਤੇ ਹੁਣ ਬੱਚਾ ਪੜ੍ਹ ਕੇ ਆਉਂਦਾ ਹੈ, ਕਿੰਨਾ ਕੁ ਇੰਪੈਕਟ ਦੇਖਦੇ ਹੋ ਮੋਬਾਈਲ ਦੇ ਨਾਲ?
ਇਹ ਬਹੁਤ ਜ਼ਿਆਦਾ ਫਰਕ ਹੈ ਸਰ। ਕੋਵਿਡ ਤੋਂ ਬਾਅਦ ਤਾਂ ਇੰਨਾ ਫਰਕ ਪੈ ਗਿਆ, ਬੱਚਾ ਜਦੋਂ ਮੋਬਾਈਲ ਦੇਖਦਾ ਨਾ, ਮੋਬਾਈਲ ਦੇ ਅੰਦਰ ਰੀਲ ਨੂੰ ਸਕਰੋਲ ਕਰੀ ਜਾ ਰਿਹਾ। ਸਕਰੋਲ ਕਰਨ ਦਾ ਮਤਲਬ ਉਹਦੀ ਕੰਸੰਟਰੇਸ਼ਨ ਪੰਜ ਸੈਕਿੰਡ ਤੋਂ ਵੀ ਘੱਟ ਹੈ। ਤੇ ਜੇ ਆਪਾਂ ਬੱਚੇ ਨੂੰ ਇੱਕ ਪੇਜ, ਮੰਨ ਲਓ ਮੈਂ ਅੱਧਾ ਘੰਟਾ ਕੰਮ ਕਰਾਇਆ, ਸਮਝਾਤਾ, ਇੱਕ ਪੇਜ ਆਪਾਂ ਯਾਦ ਕਰਨ ਲਈ ਕਹਿ ਦਈਏ ਜਾਂ ਲਿਖਣ ਲਈ ਕਹਿ ਦਈਏ, ਦੋਨੋਂ ਕੇਸ ਦੇ ਵਿੱਚ ਬੱਚਾ ਫੇਲ ਹੈ ਇਸ ਵੇਲੇ, ਦੋਨੋਂ ਕੇਸ ਦੇ ਵਿੱਚ ਫੇਲ ਹੈ, ਕਿਉਂਕਿ ਉਹਦਾ ਕੰਸੰਟਰੇਸ਼ਨ, ਪੇਸ਼ੈਂਸ ਦੋਨੋਂ ਚੀਜ਼ਾਂ ਖਤਮ ਹੋ ਰਹੀਆਂ। ਤੇ ਇਹਦੇ 'ਚ ਮੈਂ ਸਭ ਤੋਂ ਪਹਿਲਾਂ ਨਾ ਪੇਰੈਂਟਸ ਨੂੰ ਵੀ ਜ਼ਰੂਰ ਕਵਾਂਗਾ, ਮੇਰੀ ਪੇਰੈਂਟਸ ਨੂੰ ਇੱਕ ਸਲਾਹ ਹੈਗੀ ਹੈ, ਜਦੋਂ ਤੁਸੀਂ ਘਰ ਦੇ ਵਿੱਚ ਸਾਰੇ ਮੈਂਬਰ ਆ ਜਾਂਦੇ ਹੋ, ਮਦਰ, ਫਾਦਰ ਸਭ, ਗ੍ਰੈਂਡ ਪੇਰੈਂਟਸ ਘਰ ਆ ਗਏ, ਬੱਚਾ ਵੀ ਘਰ ਆ ਗਿਆ, ਉਸ ਵੇਲੇ ਮੋਬਾਈਲ ਦੀ ਕੋਈ ਯੂਜ਼ ਨਹੀਂ। ਬੱਚਾ ਕਿਤੇ ਬਾਹਰ ਹੈ, ਕੋਈ ਪੁੱਛਣ ਦੀ ਲੋੜ ਨਹੀਂ ਹੈ। ਤੋਂ ਪੰਜ ਵਜੇ, ਛੇ ਵਜੇ ਤੋਂ ਬਾਅਦ ਸਾਰਿਆਂ ਨੂੰ ਆਪਣੇ ਮੋਬਾਈਲ ਸਵਿਚ ਆਫ ਕਰਕੇ ਆਪਣੇ ਇਕੱਠੇ ਬਹਿਣਾ ਚਾਹੀਦਾ, ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ, ਠੀਕ ਹੈ ਨਾ? ਦੂਸਰੀ ਗੱਲ ਇਹ ਹੈਗੀ ਹੈ ਕਿ ਪੇਰੈਂਟਸ ਨੂੰ ਬੱਚੇ ਦੇ ਅੰਦਰ ਜਿਹੜੀ ਪੇਸ਼ੈਂਸ ਖਤਮ ਹੋ ਰਹੀ ਹੈ ਨਾ, ਉਹਨੂੰ ਵਧਾਉਣ ਦਾ ਇੱਕ ਤਰੀਕਾ ਹੈ। ਮੰਨ ਲਓ ਬੱਚਾ ਤੁਹਾਨੂੰ ਕਹਿੰਦਾ ਕਿ ਪਾਪਾ, ਮੈਨੂੰ ਇੱਕ ਜਿਓਮੈਟਰੀ ਬਾਕਸ ਚਾਹੀਦਾ, ਠੀਕ ਹੈ ਨਾ? ਤੋ ਜਿਓਮੈਟਰੀ ਬਾਕਸ ਮਿਲੇਗਾ, ਲੇਕਿਨ ਉਹਨੂੰ ਕਹੋ ਬੇਟਾ, ਦੋ ਦਿਨ ਬਾਅਦ ਮਿਲੇਗਾ। ਇਹ ਉਹਦੀ ਪੇਸ਼ੈਂਸ ਵਧਾਏਗਾ, ਜਿਹੜੀ ਪੇਸ਼ੈਂਸ ਖਤਮ ਹੋ ਰਹੀ ਬੱਚੇ ਦੇ ਅੰਦਰ, ਬਿਲਕੁਲ ਹੀ ਖਤਮ ਹੋ ਰਹੀ ਹੈ। ਇਹਨਾਂ ਚੀਜ਼ਾਂ ਨਾਲ ਪੇਰੈਂਟਸ ਨੂੰ ਵੀ ਥੋੜਾ ਸਪੋਰਟ ਕਰਨਾ ਚਾਹੀਦਾ।
ਅੱਛਾ, ਕਿੰਨਾ ਕੁ ਇੰਪੈਕਟ ਪੈਂਦਾ ਹੈ ਜਦੋਂ ਬੱਚਾ ਫੋਨ ਚਲਾ ਰਿਹਾ ਹੁੰਦਾ ਹੈ, then ਤੁਸੀਂ ਅ, ਉਹੀ ਚੀਜ਼ ਤੁਸੀਂ ਨੋਟਬੁੱਕ ਦੇ ਉੱਪਰ ਦਿੰਦੇ ਹੋ ਐਂਡ ਉਹੀ ਚੀਜ਼ ਬੱਚੇ ਨੂੰ ਕਹਿੰਦੇ ਕਿ ਬਈ ਆਨਲਾਈਨ ਤੈਨੂੰ ਪਾ ਦਿੱਤਾ ਹੈ, ਤੂੰ ਅ, ਇਹਨੂੰ ਕਰਕੇ ਜਿਹੜਾ ਪਰਸੂ ਕਰਕੇ ਕੱਲ ਮੈਨੂੰ ਸੁਣਾਉਣਾ ਹੈ। ਕਿੰਨਾ ਕੁ ਇੰਪੈਕਟ ਪੈਂਦਾ ਇਸ ਚੀਜ਼ ਦਾ?
ਬਹੁਤ ਹੀ ਇੰਪੈਕਟ ਪੈਂਦਾ ਉਹਦੇ ਕਾਰਨ ਕਿ ਬੱਚਾ ਕਹਿੰਦਾ, ਠੀਕ ਹੈ ਸਰ, ਤੁਸੀਂ ਰਹਿਣ ਦਿਓ ਲਿਖਾਉਣ ਵਾਸਤੇ, ਅਸੀਂ ਘਰ ਦੇਖ ਲੈਣਾ, ਤੁਸੀਂ ਫੋਨ ਤੇ ਪਾ ਦਿਓ, WhatsApp ਤੇ ਪਾ ਦਿਓ। ਉਹ ਆਪਣੀ ਆਪਣੇ ਈਜ਼ੀ ਬਣਾ ਰਿਹਾ ਹੈ। ਤੇ ਅੱਜ ਕੱਲ੍ਹ ਟੀਚਰ ਵੀ ਇਸ ਗੱਲ ਨੂੰ ਈਜ਼ੀ ਬਣਨਾ। ਮੈਂ ਟੀਚਰ ਨੂੰ ਵੀ ਕਹੂੰਗਾ ਕਿ ਨਹੀਂ ਸਰ, ਉਹਨੂੰ ਲਿਖਾਓ ਰਿਟਨ 'ਚ, ਜਿੰਨਾ ਕੰਮ ਹੋਏਗਾ, ਜਿੱਦਾਂ ਡਾਇਰੀ ਦਿਓਗੇ, ਉਹਨਾਂ ਕੰਮ ਹੋਏਗਾ, ਉਹਦੇ ਨਾਲ ਬਹੁਤ ਫਾਇਦਾ ਹੋਣਾ ਹੈ। ਕਿਉਂਕਿ ਅੱਜ ਕੱਲ੍ਹ ਮੋਬਾਈਲ ਨੇ ਬਹੁਤ ਸਾਰੀ ਚੀਜ਼ਾਂ ਈਜ਼ੀ ਕਰਤੀ ਹੈ। ਬੱਚਾ ਕਹਿੰਦਾ, ਸਰ ਰਹਿਣ ਦਿਓ ਤੁਸੀਂ ਸਮਝਾਉਣ ਲਈ, ਅਸੀਂ YouTube ਤੋਂ ਦੇਖ ਲੈਣਾ। ਉਹ ਕਿਉਂ? ਰੀਜ਼ਨ ਕੀ ਹੈ ਕਿ ਪੈਰੈਂਟਸ ਨੂੰ ਫੋਨ ਪ੍ਰੋਵਾਈਡ ਕਰਾ ਦਿੱਤਾ ਹੋਇਆ, ਉਹ ਫੋਨ ਨਾਲ ਦੇਖਦਾ ਹੈ। ਕਹਿੰਦਾ ਉਹ YouTube ਬਹੁਤ ਯੂਜ਼ ਕਰਦਾ ਹੈ, ਮਤਲਬ ਇਹ ਕਈ ਚੀਜ਼ਾਂ ਇੱਦਾਂ ਦੀ ਹੋਣਗੀਆਂ ਜਿਹੜੀ ਸੋਸ਼ਲ ਮੀਡੀਆ ਦੀ ਜਿਹੜੀ ਯੂਜ਼ ਕਰਦਾ ਹੈ, ਉਹਦੇ ਨਾਲ ਬੱਚਾ ਪੜ੍ਹਨ ਤੇ ਬਿਲਕੁਲ ਧਿਆਨ ਨਹੀਂ ਹੁੰਦਾ, ਉਹਨੂੰ ਯਾਦ ਕਰਕੇ ਵੀ ਨਹੀਂ ਆਉਂਦਾ ਜਾਂ ਉਹ ਸਟੱਡੀ ਕਰਕੇ ਨਹੀਂ ਆਉਂਦਾ। ਜਦੋਂ ਤੁਸੀਂ ਕੰਮ ਦੇ ਦਿਓ, ਅਗਰ ਮੰਨ ਲਈਏ ਅਸੀਂ ਕਹਿੰਦੇ ਨੇ ਆ ਪ੍ਰੈਕਟਿਸ ਕਰਕੇ ਆਓ, ਬੱਚਾ ਬਿਲਕੁਲ ਪ੍ਰੈਕਟਿਸ ਨਹੀਂ ਕਰਦਾ। ਉਹ ਕਹਿੰਦਾ ਠੀਕ ਹੈ ਜੀ, ਆਨਲਾਈਨ ਪਿਆ, ਅਸੀਂ ਬਾਅਦ ਚ ਦੇਖ ਲਵਾਂਗੇ। ਉਹ ਕੰਮ ਨਹੀਂ ਕਰਦਾ ਉਹਦੇ ਬਾਰੇ।
ਠੀਕ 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 ਹੈ ਜੀ। ਕਿੰਨਾ ਕੁ ਇੰਪੈਕਟ ਦੇਖਦੇ ਹੋ ਜੀ ਜਿਸ ਤਰੀਕੇ ਦੇ ਨਾਲ ਅ, ਬੱਚੇ ਅ, ਨੂੰ ਮੋਬਾਈਲ ਦੇਖਣ ਦੀ ਜਦੋਂ ਲਤ ਲੱਗ ਜਾਂਦੀ ਹੈ ਤਾਂ ਪੜ੍ਹਾਈ ਦੇ ਵਿੱਚ ਕਿੰਨਾ ਕੁ ਕਨਸੈਂਟਰੇਟ ਰਹਿੰਦਾ ਹੈ ਬੱਚੇ ਦਾ? ਜਦੋਂ ਤੁਸੀਂ ਸਟੱਡੀ ਬੱਚੇ ਨੂੰ ਪੜ੍ਹਾ ਰਹੇ ਹੁੰਦੇ ਹੋ ਬੋਰਡ ਦੇ ਉੱਪਰ ਜਾਂ ਫਿਰ ਜਦੋਂ ਤੁਸੀਂ ਵਰਕ ਦਿੰਦੇ ਹੋ, ਹੋਮਵਰਕ ਦਿੰਦੇ ਹੋ, ਕਿੰਨਾ ਕੁ ਕੰਮ ਕਰ ਪਾਉਂਦੇ ਨੇ ਬੱਚੇ?
ਜਿੱਥੇ ਤੱਕ ਬੱਚਿਆਂ ਦੀ ਗੱਲ ਹੈ, ਉਹ ਤਾਂ ਅ, ਜਦੋਂ ਕਲਾਸ ਵਿੱਚ ਐਂਟਰ ਕਰਦੇ ਨੇ, ਅੱਜ ਕੱਲ੍ਹ ਉਹਨਾਂ ਦਾ ਪਹਿਲੇ ਹੀ ਇਹੀ ਚੀਜ਼ ਹੁੰਦੀ ਹੈ ਕਿ ਸਾਨੂੰ ਇੰਨਾ ਕੰਟੈਂਟ ਚਾਹੀਦਾ ਹੀ ਨਹੀਂ, ਸਾਨੂੰ ਇੱਕ ਘੰਟੇ ਦੇ ਵਿੱਚ ਵਨ ਸ਼ੋਟ ਦੇ ਦਿਓ, ਅਸੀਂ ਵਨ ਸ਼ੋਟ ਦੇਖ ਲਾਂਗੇ। ਕਿਉਂਕਿ YouTube 'ਚ ਇਹ ਚੀਜ਼ਾਂ ਬਹੁਤ ਕਾਮਨ ਹੈ। ਉਹ ਕੰਟੈਂਟ ਨੂੰ ਗ੍ਰੈਬ ਕਰਨਾ ਹੀ ਨਹੀਂ ਚਾਹੁੰਦੇ। ਉਹ ਸਿਰਫ ਇਹੀ ਚਾਹੁੰਦੇ ਆ ਕਿ ਸਾਨੂੰ ਬਹੁ ਜਿਹੜਾ ਕੰਟੈਂਟ ਆ ਉਹ ਬਹੁਤ ਘੱਟ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਮਿਲ ਜਾਏ, ਲੇਕਿਨ ਜੋ ਕਿ ਪੋਸੀਬਲ ਨਹੀਂ ਹੈ।
ਠੀਕ ਹੈ, ਬਸ ਆਖਰੀ ਸਵਾਲ ਮੇਰਾ ਪ੍ਰੋਫੈਸਰ ਐਮਪੀ ਸਿੰਘ ਹੋਰਾਂ ਤੋਂ ਹੈਗਾ ਹੈ। ਅੱਛਾ, ਜਿਸ ਤਰੀਕੇ ਦੇ ਨਾਲ ਇਹ ਤੁਸੀਂ ਮੁੱਦਾ ਹੁਣ ਚੱਕ ਰਹੇ ਹੈਗੇ ਹੋ, ਲੱਗਦਾ ਇਹ ਸਿਰੇ ਚੜੇਗਾ ਜਾਂ ਫਿਰ ਸਰਕਾਰ ਮੰਨੇਗੀ? ਜੇਕਰ ਨਹੀਂ ਮੰਨਦੀ ਹੈ, ਫਿਰ ਤੁਹਾਡੇ ਵੱਲੋਂ ਨੈਕਸਟ ਸਟੈਪ ਕੀ?
ਡੈਫੀਨੇਟਲੀ ਜੀ, ਮੈਂ ਆਲਰੇਡੀ ਆਪਾਂ ਕਈ ਸੋਸ਼ਲ ਕਾਜ਼ ਤੇ ਫਾਈਟ ਕੀਤੀ ਹੈ, ਜਿਸ 'ਚ ਵਿਜੇ ਵੀ ਰਹੇ ਹਾਂ ਆਪਾਂ। <clears throat> ਮੈਨੂੰ ਉਮੀਦ ਹੈ ਕਿ ਡੈਫੀਨੇਟਲੀ ਜਦੋਂ ਤੁਸੀਂ ਨੇਚਰ ਲਈ ਕੁਝ ਕੰਮ ਚੰਗਾ ਕਰਦੇ ਹੋ, ਸਮਾਜ ਲਈ ਚੰਗਾ ਕੰਮ ਕਰਦੇ ਹੋ, ਕੁਦਰਤ ਵੀ ਤੁਹਾਡੇ ਨਾਲ ਹੁੰਦੀ ਹੈ। ਅੱਜ ਹਰ ਪੇਰੈਂਟਸ ਇਸ ਗੱਲ ਤੋਂ ਇਨਫੈਕਟਿਡ ਹੈ। ਉਹਨਾਂ ਨੂੰ ਪਤਾ ਹੈ ਸਾਡੇ ਬੱਚੇ ਦੀ ਇਹ ਦਿੱਕਤ ਬਹੁਤ ਵੱਡੀ ਫੋਨ ਦੀ। ਘਰਾਂ ਦੇ ਵਿੱਚ ਬੱਚਿਆਂ ਦੇ ਸੁਭਾਅ ਬਦਲ ਚੁੱਕੇ ਨੇ, ਬੱਚੇ ਰੋਟੀ ਨਹੀਂ ਖਾ ਰਹੇ, ਬੱਚੇ ਰੋਟੀਆਂ ਚੱਕ ਚੱਕ ਕੇ ਮਾਰ ਰਹੇ ਮੋਬਾਈਲ ਕਰਕੇ, ਪੇਰੈਂਟਸ ਨੂੰ ਤੰਗ ਕਰ ਰਹੇ ਆ, ਸਾਨੂੰ ਮਹਿੰਗੇ ਫੋਨ ਲੈ ਕੇ ਦਿਓ। ਇਹ ਸਾਰੇ ਚੀਜ਼ਾਂ ਉੱਤੇ ਮੈਨੂੰ ਉਮੀਦ ਹੈ ਕਿ ਸਾਡਾ ਸੰਘਰਸ਼ ਜਦੋਂ ਚੱਲਿਆ, ਇੱਕ ਵੱਡਾ ਦੌਰ ਬਣੇਗਾ, ਸਾਨੂੰ ਬਹੁਤ ਲੋਕ ਅਪਰੋਚ ਕਰਨਗੇ ਇਸ ਸੰਘਰਸ਼ ਲਈ। ਅਸੀਂ ਸਕੂਲਾਂ 'ਚ ਵੀ ਜਾਵਾਂਗੇ, ਕਾਲਜਾਂ 'ਚ ਵੀ ਜਾਵਾਂਗੇ। ਡੈਫੀਨੇਟਲੀ ਅਸੀਂ ਇੱਕ ਇਹਦੇ ਉੱਤੇ ਹੋ ਸਕਿਆ ਤੇ ਅਸੀਂ ਇੱਕ ਪੂਰੀ ਰੈਲੀ ਵੀ ਕੱਢਾਂਗੇ ਕਿ ਮੋਬਾਈਲ ਫੋਨ ਅਠਾਰਾਂ ਸਾਲ ਤੋਂ ਥੱਲੇ, ਸੋਸ਼ਲ ਐਪਸ ਜਿਹੜੀਆਂ ਭੈੜੀਆਂ ਭੈੜੀਆਂ ਜਿਹੜੀਆਂ ਐਪਸ ਨੇ, ਉਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ, ਟੋਟਲੀ ਬੈਨ ਹੋਣੀਆਂ ਚਾਹੀਦੀਆਂ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਟੀਚਰਾਂ ਹੋਰਾਂ ਨੇ ਹੁਣ ਜਿਹੜਾ ਹੈ ਉਹ ਬੇੜਾ ਚੁੱਕਿਆ ਹੋਇਆ ਹੈ ਕਿ ਅਠਾਰਾਂ ਸਾਲ ਤੋਂ ਘੱਟ ਏਜ ਦੇ ਬੱਚੇ ਜਿਹੜੇ ਨੇ ਉਹ ਮੋਬਾਈਲ ਫੋਨ ਨਾ ਚਲਾ ਸਕਣ, ਕਿਉਂਕਿ ਜੋ ਬੱਚੇ ਅਠਾਰਾਂ ਸਾਲ ਤੋਂ ਘੱਟ ਏਜ ਦੇ ਮੋਬਾਈਲ ਚਲਾਉਂਦੇ ਨੇ ਉਹਨਾਂ ਦਾ ਫਿਊਚਰ ਅੱਗੇ ਜਾਣ ਦੇ ਲਈ ਜਿਹੜਾ ਹੈਗਾ ਉਹ ਕਾਫੀ ਖਤਰਨਾਕ ਹੋਵੇਗਾ। ਮੋਬਾਈਲ ਇੱਕ ਡਿਜੀਟਲ ਯੁੱਗ ਦੀ ਜਿਹੜੀ ਹੈਗੀ ਹੈ ਉਹ ਮੰਗ ਹੈਗੀ ਹੈ, ਇਸ ਵੱਧਦੀ ਦੁਨੀਆ ਦੀ ਮੰਗ ਹੈ, ਪਰ ਕਿਤੇ ਨਾ ਕਿਤੇ ਇਸ ਦੇ ਨੁਕਸਾਨ ਜਿਹੜੇ ਨੇ ਉਹ ਦੇਖਣ ਨੂੰ ਬਹੁਤਾ ਮਿਲਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.